ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਬਲੌਗ ਚੈਨਲ ਤੇ। ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ, ਆਪਾਂ ਵੀ ਵਧੀਆ ਠੀਕ ਠਾਕ। ਤੇ ਅੱਜ ਆਪਾਂ ਲੈ ਕੇ ਆਏ ਤੁਹਾਡੇ ਲਈ ਆਲੂਆਂ ਦੀ ਵੀਡੀਓ। ਇਹ ਜਿਵੇਂ ਕਿ ਹੁਣ ਸੀਜ਼ਨ ਹੈਗਾ ਆਲੂਆਂ ਦਾ, ਤਾਂ ਸਸਤੇ ਆਲੂ ਮਿਲ ਰਹੇ ਆ ਜੀ। ਤੇ ਆਪਾਂ ਅਕਸਰ ਨਾ ਇਕੱਠੇ ਆਲੂ ਲੈ ਕੇ ਰੱਖ ਲੈਂਦੇ ਆ ਜਦੋਂ ਸਸਤੇ ਹੁੰਦੇ ਆ, ਤੇ ਇਹ ਬਹੁਤ ਜ਼ਿਆਦਾ ਛੇਤੀ ਇਹ ਖਰਾਬ ਹੋ ਜਾਂਦੇ ਆ ਜੀ। ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਆਪਾਂ ਇਹਨਾਂ ਨੂੰ ਲੰਬੇ ਸਮੇਂ ਤੱਕ ਕਿਵੇਂ ਬਚਾ ਕੇ ਰੱਖ ਸਕਦੇ ਹਾਂ, ਖਰਾਬ ਹੋਣ ਤੋਂ ਸਟੋਰ ਕਰਕੇ ਰੱਖ ਸਕਦੇ ਹਾਂਗੇ। ਤੇ ਇਸ ਤਰੀਕੇ ਨਾਲ ਇਹ ਬਿਲਕੁਲ ਵੀ ਛੇਤੀ ਖਰਾਬ ਨਹੀਂ ਹੋਣਗੇ, ਚਾਰ ਪੰਜ ਮਹੀਨੇ ਤੱਕ ਆਰਾਮ ਨਾਲ ਇਹ ਸਹੀ ਪਏ ਰਹਿਣਗੇ, ਬਿਲਕੁਲ ਠੀਕ। ਹੁਣ ਵੇਖੋ ਜੀ, ਜਿਵੇਂ ਇਹ ਆਪਾਂ ਆਲੂ ਲੈਤੇ ਹੈਗੇ, ਤਾਜ਼ੇ ਆਲੂ ਹੈਗੇ ਬਿਲਕੁਲ। ਤੇ ਇਹ ਜਿਵੇਂ ਪਹਿਲੀ ਗੱਲ ਤਾਂ ਇਹ ਜਿਵੇਂ ਹੁੰਦੇ ਆ ਨਾ ਵਿੱਚ ਕੱਟ ਲੱਗੇ ਵਾਲੇ ਆਲੂ, ਜਾਂ ਕੋਈ ਹਲਕਾ ਫੁਲਕਾ ਮਾੜਾ ਮੋਟਾ ਖਰਾਬ ਆਲੂ ਹੁੰਦਾ, ਤਾਂ ਪਹਿਲੇ ਤਾਂ ਤੁਸੀਂ ਉਹ ਆਲੂ ਕੱਢ ਲੈਣੇ ਬਾਹਰ। ਤੇ ਦੂਸਰੀ ਗੱਲ ਇਹ ਜੀ, ਜਿੱਥੇ ਆਪਾਂ ਆਲੂ ਸਟੋਰ ਕਰਾਂਗੇ ਤੇ ਉੱਥੇ ਧੁੱਪ ਨਹੀਂ ਆਉਣੀ ਚਾਹੀਦੀ ਬਿਲਕੁਲ ਵੀ, ਕਿਉਂਕਿ ਧੁੱਪ ਨਾਲ ਬਹੁਤ ਜ਼ਿਆਦਾ ਜਲਦੀ ਆਲੂ ਖਰਾਬ ਹੋ ਜਾਂਦੇ ਹੈਗੇ। ਤੇ ਤੀਸਰੀ ਗੱਲ ਇਹ ਕਿ ਇਹਨਾਂ ਨੂੰ ਜ਼ਿਆਦਾ ਚਾਨਣ ਵੀ ਨਹੀਂ ਪੈਣਾ ਚਾਹੀਦਾ ਜੀ ਲਾਈਟ ਦਾ, ਤੇ ਥੋੜਾ ਹਨੇਰੇ 'ਚ ਹੀ ਰੱਖਣੇ ਚਾਹੀਦੇ ਇਹ ਆਲੂ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਆਲੂ ਆਪਾਂ ਕਾਹ 'ਚ ਸਟੋਰ ਕਰਕੇ ਰੱਖਣੇ ਹੈਗੇ ਇਹ, ਕਿ ਵੀ ਇਹ ਖਰਾਬ ਨਾ ਹੋਣ। ਤੇ ਇਹ ਹੈਗੇ ਜੀ ਟੋਕਰੀ, ਇਹ ਜਿਵੇਂ ਕਿ ਲੋਹੇ ਦੀਆਂ ਟੋਕਰੀਆਂ ਮਿਲ ਜਾਂਦੀਆਂ ਤੇ ਜਾਂ ਇਸ ਤਰ੍ਹਾਂ ਦੀਆਂ ਟੋਕਰੀਆਂ ਪਲਾਸਟਿਕ ਦੀਆਂ, ਤੇ ਇਹਨਾਂ 'ਚ ਆਪਾਂ ਇਹਨਾਂ ਨੂੰ ਰੱਖ ਸਕਦੇ ਆਂਗੇ, ਕਿਉਂਕਿ ਇਹਨਾਂ ਦੇ ਵਿੱਚ ਹਵਾ ਪੈਂਦੀ ਰਹਿੰਦੀ ਹੈਗੀ। ਤੇ ਜੇਕਰ ਆਲੂਆਂ ਨੂੰ ਆਪਾਂ ਇਸ ਤਰ੍ਹਾਂ ਦੇ ਬਰਤਨ ਦੇ ਵਿੱਚ ਰੱਖਾਂਗੇ ਜਾਂ ਵੈਸੇ ਫਰਸ਼ ਤੇ ਇਹਨਾਂ ਨੂੰ ਖਿਲਾਰ ਦਾਂਗੇ ਆਪਾਂ, ਤੇ ਫਿਰ ਇਹ ਜਲਦੀ ਖਰਾਬ ਹੋ ਜਾਂਦੇ ਹੈਗੇ। ਤੇ ਇਸ ਲਈ ਆਪਾਂ ਨੂੰ ਜਾਂ ਤਾਂ ਇਹ ਟੋਕਰੀਆਂ ਦੇ ਵਿੱਚ ਰੱਖਾਂਗੇ ਆਲੂਆਂ ਨੂੰ, ਤੇ ਜਾਂ ਇਸ ਟੋਕਰੀਆਂ ਦੇ ਵਿੱਚ, ਕਿਉਂਕਿ ਇਹਨਾਂ ਨੂੰ ਹਵਾ ਪੈਣੀ ਵੀ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈਗੀ। ਤੇ ਜਦੋਂ ਆਪਾਂ ਆਲੂ ਸਟੋਰ ਕਰਨੇ ਆ ਜੀ, ਉਦੋਂ ਆਪਾਂ ਇਹ ਧੋਣੇ ਨਹੀਂ ਹੈਗੇ, ਇਦੋਂ ਪਹਿਲਾਂ ਧੋ ਕੇ ਨਹੀਂ ਰੱਖਣੇ, ਫਿਰ ਵੀ ਇਹ ਬਹੁਤ ਜ਼ਿਆਦਾ ਜਲਦੀ ਖਰਾਬ ਹੋ ਜਾਂਦੇ ਹੈਗੇ। ਤੇ ਹੁਣ ਆਪਾਂ ਆਲੂਆਂ ਨੂੰ ਇਸ ਤਰੀਕੇ ਨਾਲ ਇਸ ਟੋਕਰੀਆਂ ਦੇ ਵਿੱਚ ਰੱਖ ਲੈਣਾ ਜੀ। ਤੇ ਜੇਕਰ ਕੋਈ ਕੱਟਿਆ ਵੱਢਿਆ ਆਲੂ ਹੈਗਾ ਤਾਂ ਉਹਨੂੰ ਤੁਸੀਂ ਪਹਿਲਾਂ ਹੀ ਕੱਢ ਦੇਣਾਗਾ ਆਲੂ ਸਟੋਰ ਕਰਨ ਤੋਂ ਪਹਿਲਾਂ, ਤੇ ਕਿਉਂਕਿ ਫਿਰ ਇਹ ਦੂਸਰੇ ਆਲੂਆਂ ਨੂੰ ਵੀ ਨਾਲ ਖਰਾਬ ਕਰ ਦਿੰਦੇ ਆ ਅਲੱਗ-ਅਲੱਗ ਕੇ। ਜਿਵੇਂ ਕਿ ਇਸ ਤਰ੍ਹਾਂ ਦਾ ਇਹ ਕੱਟ ਲੱਗਿਆ ਹੋਇਆ ਤੇ ਥੋੜਾ ਇਹ ਸੀਗਾ, ਤੇ ਇਹਨੂੰ ਆਪਾਂ ਪਹਿਲਾਂ ਹੀ ਵਰਤ ਲਾਂਗੇ। ਤੇ ਇਸ ਤਰ੍ਹਾਂ ਦੇ ਆਲੂ ਕੱਟੇ ਹੋਏ, ਇਹ 'ਚ ਵੀ ਆਲੂ ਤੇ ਕੱਟ ਲੱਗਿਆ ਹੋਇਆ। ਤੇ ਇੱਕ ਲੇਅਰ ਆਪਾਂ ਰੱਖ ਲਈ ਜੀ ਆਲੂਆਂ ਦੀ। ਤੇ ਹੁਣ ਆਪਾਂ ਤੁਹਾਨੂੰ ਦੱਸ ਦਿਆਂਗੇ ਕਿਵੇਂ ਇਹ ਲੰਮੇ ਸਮੇਂ ਤੱਕ ਸਟੋਰ ਕਰਕੇ ਰੱਖੇ ਜਾ ਸਕਦੇ ਹੈਗੇ। ਤੇ ਇਸ ਤੋਂ ਪਹਿਲਾਂ ਹੀ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਹੁਣ ਇਹ ਤੁਸੀਂ ਸੋਚਦੇ ਹੋਵੋਗੇ ਵੀ ਇਹ ਲਸਣ ਰੱਖੀ ਹੋਈ ਹੈ ਕੋਲ, ਤਾਂ ਇਸੇ ਲਸਣ ਦੇ ਨਾਲ ਹੀ ਇਹਨਾਂ ਨੂੰ ਆਪਾਂ ਬਚਾ ਕੇ ਰੱਖ ਸਕਦੇ ਆ ਚਾਰ ਪੰਜ ਮਹੀਨਿਆਂ ਤੱਕ ਖਰਾਬ ਹੋਣ ਤੋਂ। ਤੇ ਹੁਣ ਜਿਵੇਂ ਇਹ ਇੱਕ ਲੇਅਰ ਆਪਾਂ ਰੱਖਤੀ ਆਲੂਆਂ ਦੀ, ਤੇ ਉੱਪਰ ਇਹ ਆਪਾਂ ਲਸਣ ਇਸ ਤਰੀਕੇ ਨਾਲ ਖੰਡਾ ਦੇਣੀ ਹੈ ਇਹਦੇ ਵਿੱਚ।
ਇਸ ਤਰੀਕੇ ਨਾਲ। ਤੇ ਹੁਣ ਆਪਾਂ ਕੁਛ ਆਲੂ ਇਹਦੇ ਉੱਪਰ ਹੋਰ ਰੱਖ ਦਾਂਗੇ ਇਸੇ ਤਰ੍ਹਾਂ ਹੀ, ਤੇ ਲਸਣ ਨਾਲ ਇਹ ਖਰਾਬ ਨਹੀਂ ਹੋਣਗੇ ਜੀ ਆਲੂ। ਤੇ ਇੱਕ ਗੱਲ ਹੋਰ ਵੀ ਤੁਸੀਂ ਧਿਆਨ 'ਚ ਰੱਖਣੀ ਹੈ, ਜਿਵੇਂ ਕਿ ਇਹ ਆਪਾਂ ਪਿਆਜ਼ ਰੱਖੇ ਆ ਤੇ ਪਿਆਜ਼ਾਂ ਨੂੰ ਆਪਾਂ ਬਿਲਕੁਲ ਅਲੱਗ ਰੱਖਣਾ ਇਹਨਾਂ ਤੋਂ, ਆਲੂਆਂ ਤੋਂ, ਕਿਉਂਕਿ ਜੇ ਆਪਾਂ ਆਲੂ ਤੇ ਪਿਆਜ਼ ਇਕੱਠੇ ਕਰ ਦਾਂਗੇ ਤਾਂ ਇਹ ਬਹੁਤ ਜ਼ਿਆਦਾ ਜਲਦੀ ਖਰਾਬ ਕਰ ਦਿੰਦੇ ਇੱਕ ਦੂਜੇ ਨੂੰ, ਤੇ ਆਲੂ ਵੀ ਬਹੁਤ ਜ਼ਿਆਦਾ ਜਲਦੀ ਖਰਾਬ ਹੋ ਜਾਂਦੇ ਇਕੱਠੇ ਰੱਖਣ ਨਾਲ ਤੇ ਪਿਆਜ਼ ਵੀ। ਤੇ ਇਸ ਲਈ ਆਪਾਂ ਪਿਆਜ਼ ਕਦੇ ਵੀ ਵਿੱਚ ਆਲੂਆਂ ਦੇ ਵਿੱਚ ਨਹੀਂ ਰੱਖਣੇ। ਤੇ ਇਸ ਤਰੀਕੇ ਨਾਲ ਆਪਾਂ ਹੋਰ ਲਸਣ ਪਾਤੀ ਜੀ। ਤੇ ਇਸ ਤਰੀਕੇ ਨਾਲ ਆਪਾਂ ਆਲੂ ਰੱਖ ਸਕਦੇ ਹਾਂਗੇ, ਤੇ ਬਹੁਤ ਵਧੀਆ ਤਰੀਕਾ ਇਹ। ਤੇ ਹੁਣ ਜਿਵੇਂ ਆਪਣੇ ਕੋਲ ਆਹ ਟੋਕਰੀ ਹੈਗੀ ਤੇ ਇਹਦੇ ਵਿੱਚ ਵੀ ਆਪਾਂ ਇਸੇ ਤਰ੍ਹਾਂ ਹੀ ਰੱਖ ਸਕਦੇ ਆਲੂਆਂ ਨੂੰ। ਆਪਾਂ ਦੂਸਰੀ ਟੋਕਰੀ ਵੀ ਭਰਤੀ ਜੀ ਆਲੂਆਂ ਨਾਲ, ਤੇ ਵਿੱਚ ਆਪਾਂ ਇਹਦੇ ਵੀ ਉਸੇ ਤਰ੍ਹਾਂ ਹੀ ਲਸਣ ਪਾਤੀ। ਤੇ ਇਸੇ ਤਰ੍ਹਾਂ ਹੀ ਤੁਸੀਂ ਲਸਣ ਰੱਖਣੀ ਹੈਗੀ ਆਲੂਆਂ ਦੇ ਵਿੱਚ, ਤੇ ਇਸੇ ਤਰੀਕੇ ਨਾਲ ਹੀ ਸਟੋਰ ਕਰਨੀ ਹੈ ਜੀ। ਸਹੀ ਤਰੀਕਾ ਇਹ ਬਿਲਕੁਲ ਆਲੂ ਸਟੋਰ ਕਰਨ ਦਾ। ਤੇ ਇਹ ਜਿਵੇਂ ਆਪਾਂ ਆਲੂ ਸਟੋਰ ਕਰਤੇ ਜੀ ਸਾਰੇ ਟੋਕਰੀਆਂ ਦੇ ਵਿੱਚ ਲਸਣ ਪਾ ਕੇ। ਤੇ ਹੁਣ ਇੰਨੀ ਕੁ ਗੱਲ ਦਾ ਜ਼ਰੂਰ ਧਿਆਨ ਰੱਖਣਾ ਜੀ, ਹਫਤੇ ਦੇ ਵਿੱਚ ਇੱਕ ਅੱਧੀ ਵਾਰ ਇਹਨਾਂ ਨੂੰ ਜ਼ਰੂਰ ਤੁਸੀਂ ਵੇਖ ਲੈਣਾ, ਚੈੱਕ ਕਰ ਲੈਣਾ ਆਲੂਆਂ ਨੂੰ। ਤੇ ਜੇ ਕੋਈ ਮਾੜਾ ਮੋਟਾ ਖਰਾਬ ਹੁੰਦਾ ਲੱਗਦਾ ਆਲੂ ਤਾਂ ਤੁਸੀਂ ਕੱਢ ਦੇਣਾ ਬਾਹਰ। ਤੇ ਜੇਕਰ ਤੁਹਾਨੂੰ ਇਹ ਅੱਜ ਦੀ ਵੀਡੀਓ ਵਧੀਆ ਲੱਗੀ ਜੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤੇ ਵੀਡੀਓ ਵੇਖਣ ਲਈ ਧੰਨਵਾਦ ਜੀ।